ਪਿਛਲੇ ਦਿਨਾਂ ਦੇ ਵਿੱਚ ਅਜਰਾਈਲ ਤੇ ਆਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਆਰਾਨ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸਥਿਤ ਹੋਤੇ ਆ ਤੇ ਇਸ ਚੱਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਤੇ ਮੇਰੀ ਇਹਨਾਂ ਨਿਮਰਤਾ ਸਹਿਤ ਅਪੀਲ ਆ ਕਿ ਜਿੰਨੇ ਵੀ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਧੰਤੰਤ ਸਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਨੂੰ ਸੇਵਾਵਤਿਆ ਉਹਨਾਂ ਨੂੰ ਇੰਤਿਜਾਮ ਕਰਕੇ ਸੁਰੱਖਿਅਤ ਆਮ ਤੇ ਪਹੁੰਚਾਇਆ ਜਾਵੇ। ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਅਜਰਾਇਲ ਤੇ ਇਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ। ਕਿਉਂਕਿ ਆਰਾਮ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸ਼ੋਭਤ ਯਾ ਤੇ ਇਹ ਜਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਹੈ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਜੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਜੁੱਧਾ ਹੁਣ ਅੱਜ ਭਿਆਨਕ ਸਥਿਤੀ ਵੱਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਹੈ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਤਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਰੂਪ ਸ਼ੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂਾਂ ਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਨਾ ਚਾਹੁੰਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸ਼ਸ਼ੋਭਤ ਹੈ ਉਹ ਸੁਰੱਖਿਅਤ ਆਹਾ ਦੇ ਉੱਤੇ ਮੈਸਟਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤ ਆਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਿਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ ਤੇ ਜਿੱਥੇ ਮੈਂ ਉੱਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਿਹੜੇ ਵੀ ਸਰੂਪ ਉੱਥੇ ਸ਼ੁਭਤ ਆ ਉਹ ਸਾਰੇ ਸੁਰੱਖਿਅਤਾਂ ਤੇ ਸ਼ੁਸ਼ੋਭਤ ਕੀਤੇ ਜਾਣ ਕਿਉਂਕਿ ਜੰਗ ਆਏ ਦੇਖਦਾ ਨਹੀਂ ਜੰਗ ਨੇ ਨਾ ਇਹ ਮੰਦਰ ਦੇਖਣਾ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਂ ਥਾਂ ਹੀ ਸਤਗੁਰੂ ਜੀ ਦੇ ਸਰੂਪ ਸਰਖਾ ਥਾਂ ਤੇ ਪਹਚਾਏ ਜਾਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੇ